ਭਾਰਤੀ ਸੈਨਾ ਦੀ 26 ਬਟਾਲੀਅਨ ਪੰਜਾਬ 'ਚ ਤੈਨਾਤ 23 ਸਾਲ ਦੀ ਉਮਰ ਦਾ ਨੌਜਵਾਨ ਫੌਜੀ ਸੁਖਵਿੰਦਰ ਸਿੰਘ, ਜੋ ਕਿ ਬਲਾਕ nurpurbedi ਦੇ ਪਿੰਡ ਹੀਰਪੁਰ ਦਾ ਰਹਿਣ ਵਾਲਾ ਹੈ ਅਤੇ ਉਸ ਦੀ ਬੀਤੇ ਦਿਨੀ ਹੋਈ ਮੌਤ ਦਾ ਮਾਮਲਾ ਵੱਖ-ਵੱਖ ਮੋੜ ਲੈਂਦਾ ਜਾ ਰਿਹਾ ਹੈ। ਉਸ ਦੀ ਮੌਤ ਦੇ ਮਾਮਲੇ 'ਚ ਪਰਿਵਾਰ ਦੇ ਵੱਲੋਂ ਭਾਰਤੀ ਆਰਮੀ ਦੇ ਅਫਸਰਾਂ ਤੇ ਆਪਣੇ ਪੁੱਤਰ ਦੀ ਮੌਤ ਨੂੰ ਲੈ ਕੇ ਗੰਭੀਰ ਸਵਾਲ ਚੁੱਕੇ ਜਾ ਰਹੇ ਹਨ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ 24 ਮਾਰਚ ਨੂੰ ਆਰਮੀ ਦੀ ਯੂਨਿਟ ਤੋਂ ਫੋਨ ਆਇਆ ਸੀ ਕਿ ਉਹਨਾਂ ਦੇ ਬੇਟੇ ਨੇ ਆਤਮ ਹੱਤਿਆ ਕੀਤੀ ਹੈ। ਉਹਨਾਂ ਕਿਹਾ ਕਿ ਉਸ ਤੋਂ ਪਹਿਲਾਂ ਉਸੇ ਦਿਨ ਉਹਨਾਂ ਦੇ ਬੇਟੇ ਦੀ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਹੋਈ ਸੀ ਤੇ ਉਹਨਾਂ ਦਾ ਬੇਟਾ ਬਿਲਕੁਲ ਖੁਸ਼ ਸੀ, ਪਰੰਤੂ ਰਾਤ ਨੂੰ ਆਰਮੀ ਵੱਲੋਂ ਆਈ ਇੱਕ ਫੋਨ ਕਾਲ ਨੇ ਉਹਨਾਂ ਦੇ ਦੁੱਖਾਂ ਦਾ ਪਹਾੜ ਢਾਹ ਦਿੱਤਾ। ਉਹਨਾਂ ਕਿਹਾ ਕਿ ਉਹਨਾਂ ਦਾ ਬੇਟਾ ਕਦੀ ਆਤਮ ਹੱਤਿਆ ਨਹੀਂ ਕਰ ਸਕਦਾ ਅਤੇ ਨਾ ਹੀ ਵਾਰ-ਵਾਰ ਬੇਨਤੀ ਕਰਨ ਤੋਂ ਬਾਅਦ ਆਰਮੀ ਦੇ ਅਫਸਰਾਂ ਵੱਲੋਂ ਉਹਨਾਂ ਨੂੰ ਆਤਮ ਹੱਤਿਆ ਸੰਬੰਧੀ ਕੋਈ ਸਬੂਤ ਪੇਸ਼ ਕੀਤੇ ਗਏ। ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਾਇਆ ਕਿ ਜਾਣਬੁੱਝ ਕੇ ਅਫਸਰਾਂ ਵੱਲੋਂ ਕੁਝ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਨੇ ਇਹ ਵੀ ਕਿਹਾ, ਕਿਸੇ ਸਾਜ਼ਿਸ਼ ਅਧੀਨ ਉਹਨਾਂ ਦੇ ਪੁੱਤਰ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਸ ਮਾਮਲੇ 'ਚ ਪਰਿਵਾਰਕ ਮੈਂਬਰਾਂ ਨੇ ਤੇ ਮਾਪਿਆਂ ਨੇ ਕਿਹਾ ਕਿ ਉਹਨਾਂ ਨੂੰ ਆਰਮੀ ਵੱਲੋਂ ਪੈਸੇ ਦੀ ਲੋੜ ਨਹੀਂ, ਸਗੋਂ ਜਿਹੜਾ ਕਲੰਕ ਅਫਸਰਾਂ ਵੱਲੋਂ ਇਹਨਾਂ ਦੇ ਪੁੱਤਰ ਤੇ ਲਾਇਆ ਗਿਆ ਹੈ, ਉਸ ਨੂੰ ਧੋਇਆ ਜਾਵੇ ਅਤੇ ਇਸ ਮਾਮਲੇ ਦੇ ਸੱਚ ਨੂੰ ਬਾਹਰ ਲਿਆਂਦਾ ਜਾਵੇ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪੁੱਜੇ ਸਥਾਨਕ ਲੋਕਾਂ ਨੇ ਵੀ ਮੰਗ ਕੀਤੀ ਹੈ ਕਿ ਇਸ ਮਾਮਲੇ 'ਚ ਸਥਾਨਕ ਪ੍ਰਸ਼ਾਸਨ, ਪੰਜਾਬ ਸਰਕਾਰ, ਆਰਮੀ ਦੇ ਅਫਸਰ ਤੇ ਕੇਂਦਰ ਸਰਕਾਰ ਜਲਦ ਦਖਲ ਦੇ ਕੇ ਪਰਿਵਾਰ ਨੂੰ ਇਨਸਾਫ ਦੇਵੇ, ਤਾਂ ਜੋ ਸ਼ਹੀਦ ਫੌਜੀ ਸੁਖਵਿੰਦਰ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਗੌਰਤਲਬ ਹੈ ਕਿ ਸੁਖਵਿੰਦਰ ਦੀ ਮੌਤ ਤੋਂ ਬਾਅਦ ਉਸ ਦੀ ਡੈੱਡ ਬੋਡੀ ਨੂੰ ਇੱਥੇ ਲਿਆਂਦਾ ਗਿਆ ਸੀ, ਪਰ ਕਿਉਂਕਿ ਇਸ ਮਾਮਲੇ 'ਚ ਬਹੁਤ ਕੁਝ ਲੁਕੋਇਆ ਜਾ ਰਿਹਾ ਸੀ, ਇਸ ਲਈ ਪਰਿਵਾਰਕ ਮੈਂਬਰਾਂ ਨੇ ਸੁਖਵਿੰਦਰ ਦੀ ਡੈੱਡ ਬੋਡੀ ਨੂੰ ਲੈਣ ਤੋਂ ਮਨਾ ਕਰ ਦਿੱਤਾ, ਜਿਸ ਦੇ ਚੱਲਦਿਆਂ ਉਸ ਦੀ ਡੈੱਡ ਬੋਡੀ ਨੂੰ ਵਾਪਸ ਚੰਡੀ ਮੰਦਰ ਕਮਾਂਡ ਹਸਪੀਟਲ ਭੇਜ ਦਿੱਤਾ ਗਿਆ। ਇਸ ਮਾਮਲੇ 'ਚ ਪਰਿਵਾਰ ਤੇ ਸਥਾਨਕ ਲੋਕਾਂ ਵੱਲੋਂ ਧਰਨਾ ਵੀ ਲਾਇਆ ਗਿਆ, ਪਰੰਤੂ ਅਜੇ ਤੱਕ ਉਹਨਾਂ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ। Mera Punjab News ਲਈ nurpurbedi ਤੋਂ ਪ੍ਰਦੀਪ ਧੀਮਾਨ ਦੀ ਰਿਪੋਰਟ।
ਛੇਤੀ ਤੋਂ ਛੇਤੀ ਸਾਨੂੰ ਉਹਨਾਂ ਕੋਲ ਪ੍ਰੂਫ ਹੈ, ਸਾਨੂੰ ਦੱਸ ਦੇਣ। ਅਸੀਂ ਤਾਂ ਆਪਣੇ ਆਪ ਮੰਨਣੇ ਨੂੰ ਤਿਆਰ ਹੈ ਭਈ ਹਾਂ, ਸਾਡਾ ਬੱਚਾ ਹੋ ਸਕਦਾ ਕਿਤੇ ਕਿਤੇ ਕਰ ਲਿਆ, ਪਰ ਜਦ ਸਾਡੇ ਕੋਲ ਕੋਈ ਉਹ ਪ੍ਰੂਫ ਹੀ ਨਹੀਂ। 6 ਦਿਨ ਹੋ ਗਏ ਅੱਜ, ਛੇਵਾਂ ਦਿਨ ਹੈ ਅੱਜ।
ਨਾਲ ਦੇ ਕਿਸੇ ਬੱਚੇ ਨਾਲ ਹੋਰ ਜਿਹੜੇ ਇੱਕ ਯੂਨਿਟ ਦੇ ਵਿੱਚ ਜਾਣਦੇ ਵੀ ਹੁੰਦੇ ਨੇ, ਕਿਸੇ ਨਾਲ ਗੱਲਬਾਤ ਹੋਈ ਤੁਹਾਡੀ?
ਕਿਸੇ ਦੀ ਨਹੀਂ ਮੇਰੇ ਨਾਲ ਕੋਈ ਵੀ ਗੱਲਬਾਤ ਹੋਈ, ਕਿਸੇ ਨਾਲ ਵੀ।
ਫੋਨ ਕਿਸੇ ਨੂੰ ਤੁਹਾਡੇ ਵੱਲੋਂ ਪਰਿਵਾਰ ਚੋਂ ਕਿਸੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੋਈ? ਸਵਿਚ ਆਫ ਆ ਰਹੇ ਫੋਨ ਉਹਨਾਂ ਦੇ ਕਹਿੰਦੇ?
ਸਰ ਜੀ, ਮੈਨੂੰ ਕੋਈ ਨਹੀਂ ਪਤਾ ਇਹਦੇ ਬਾਰੇ, ਮੈਂ ਕਿਸੇ ਨੂੰ ਫੋਨ ਨਹੀਂ ਕੀਤਾ।
ਬੇਟਾ ਕਿੱਥੇ ਜੌਬ ਕਰਦਾ ਸੀ, ਪੂਰੀ ਡਿਟੇਲ ਦੇ ਵਿੱਚ ਦੱਸੋ।
ਮੰਗਲ ਸਿੰਘ ਮੇਰਾ ਨਾਮ ਆ ਜੀ, ਪਿੰਡ ਹੀਰਪੁਰ ਜੀ।
ਬੇਟੇ ਦਾ ਨਾਮ ਸੁਖਵਿੰਦਰ ਸਿੰਘ ਹੈ ਜੀ। 26 ਪੰਜਾਬ ਗਲੇਸ਼ੀਅਰ ਡਿਊਟੀ ਤੀ ਜੀ ਬੇਟੇ ਦੀ। 4 ਤਰੀਕ ਨੂੰ ਗਏ ਜੀ ਸਾਡੇ ਕੋਲ ਤੇ ਐਨ ਠੀਕ ਠਾਕ ਗਏ ਜੀ। ਔਰ ਲਾਸਟ ਕਾਲ ਸਾਡੇ ਨਾਲ 24 ਤਰੀਕ ਨੂੰ ਵੀ ਹੋਈ ਹੈ 9 ਵਜੇ। ਉਹ ਤੋਂ ਬਾਅਦ ਸਾਨੂੰ ਕਾਲ ਨਹੀਂ ਆਈ ਜੀ ਉਹਦੇ ਲੜਕੇ ਦੀ ਜੀ, ਨਾ ਸਾਡੇ ਨਾਲ ਕੋਈ ਗੱਲਬਾਤ ਹੋਈ ਹੈ ਜੀ।
ਤੁਹਾਨੂੰ ਇਨਫੋਰਮੇਸ਼ਨ ਕਿਵੇਂ ਮਿਲੀ ਜੀ? ਕੀ ਇਨਫੋਰਮੇਸ਼ਨ ਦਿੱਤੀ ਗਈ ਜਿਹਨੇ ਫੋਨ 'ਤੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ?
ਸਾਨੂੰ ਉੱਥੋਂ ਵੀ ਫੋਨ ਆਇਆ ਜੀ 11:26 ਤੇ ਵੀ ਤੁਹਾਡੇ ਲੜਕੇ ਦਾ ਸੱਟ ਲੱਗ ਗਈ ਹੈ ਜੀ।
ਅੱਛਾ ਜੀ।
ਉਹ ਤੋਂ ਬਾਅਦ ਇੱਕ ਅੱਧੇ ਮਿੰਟ ਬਾਅਦ ਜਦੇ ਉਸੇ ਫੋਨ 'ਤੇ ਵਿੱਚ ਜਦੇ ਕਹਿ ਤਾ ਜੀ ਤੁਹਾਡੇ ਮੁੰਡੇ ਨੇ ਤਾਂ ਫਾਹਾ ਲੈ ਲਿਆ ਜੀ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਪਤਾ ਕੁਛ ਕਿ ਕਾਲ ਕਿਹਨੇ ਕੀਤੀ? ਉਹਨੇ ਕੋਈ ਆਪਣਾ ਡੈਜ਼ੀਗਨੇਸ਼ਨ ਦੱਸਿਆ ਹੋਵੇ, ਨਾਮ ਦੱਸਿਆ ਹੋਵੇ?
ਪਰ ਦੱਸਿਆ ਹੋਊਗਾ, ਮੈਨੂੰ ਤਾਂ ਹੁਣ ਉਹ ਨਹੀਂ ਹੈਗਾ ਜੀ, ਥੋੜ੍ਹਾ ਜਿਹਾ ਨਾ ਨਾਂ ਮੈਨੂੰ ਭੁੱਲ ਗਿਆ ਜੀ, ਮੈਨੂੰ ਇੱਦਾਂ ਨਹੀਂ ਚੇਤਾ ਨਹੀਂ ਹੈਗਾ ਜੀ। ਨੰਬਰ ਮੇਰੇ ਕੋਲ ਹੈਗਾ ਜੀ ਉਹਨਾਂ ਦਾ ਜੀ।
ਅੱਛਾ ਜੀ। ਉਸ ਤੋਂ ਬਾਅਦ ਫਿਰ ਕੀ ਹੋਇਆ ਤੁਹਾਡਾ ਦੁਬਾਰਾ ਉਸ ਨੰਬਰ 'ਤੇ ਤਾਲਮੇਲ ਜਾਂ ਯੂਨਿਟ ਦੇ ਨਾਲ ਤੁਹਾਡੇ?
ਹਾਂਜੀ। ਨਹੀਂ, ਫਿਰ ਅਸੀਂ ਫੋਨ ਕੀਤਾ ਜੀ ਵੀ ਅਸੀਂ ਜੇ ਸਾਨੂੰ ਸਾਡੀ ਲੋੜ ਹੈ ਤਾਂ ਅਸੀਂ ਆ ਜਾਂਦੇ ਜੀ।
ਜੀ।
ਠੀਕ, ਉਹਨੇ ਕਹਿੰਦੇ ਨਹੀਂ ਤੁਹਾਡੀ ਲੋੜ ਨਹੀਂ ਹੈ ਜੀ, ਅਸੀਂ ਜੋ ਕਾਰਵਾਈ ਕਰਨੀ ਆਪੇ ਕਰਕੇ ਭੇਜ ਦੇਣਾ ਜੀ।
ਤੇ ਜਦੋਂ ਬੇਟੇ ਦੀ ਬੋਡੀ ਜਿਹੜੀ ਇੱਥੇ ਆਈ, ਕੋਈ ਨਾਲ ਕੋਈ ਡਾਕੂਮੈਂਟ, ਕੋਈ ਪ੍ਰੂਫ ਤੁਹਾਨੂੰ ਦਿਖਾਇਆ ਹੋਵੇ ਸੁਸਾਈਡ ਦਾ ਜਿਸ ਤਰ੍ਹਾਂ?
ਨਹੀਂ, ਉਹਨੇ ਕੁਛ ਨਹੀਂ ਦਿਖਾਇਆ ਜੀ। ਅਸੀਂ ਤਾਂ ਮੰਗ ਰਹੇ ਤੇ ਉਹ ਕਹਿੰਦੇ ਸਾਡੇ ਕੋਲ ਕੁਛ ਨਹੀਂ ਹੈਗਾ ਜੀ, ਆਹੀ ਹੈ ਜੋ ਹੈਗਾ ਜੀ, ਕੁਛ ਨਹੀਂ ਪ੍ਰੂਫ ਹੈਗਾ ਜੀ ਉਹਨਾਂ ਕੋਲ। ਉਹ ਜਿਹੜੇ ਮਾੜੇ ਮੋਟੇ ਕਾਗਜ਼ ਚੱਕੇ ਤੇ ਵੀ ਉਹਨਾਂ ਦੇ ਉੱਪਰ ਵੀ ਨਾਂ ਮੇਰਾ ਗਲਤ ਦਾ ਜੀ, ਮੰਗਲ ਸਿੰਘ ਦੀ ਗੋਪਾਲ ਰਾਮ ਕੋ ਦਾ ਪਤਾ ਨਹੀਂ ਕੁਛ ਕਿਆ ਲਿਖਿਆ ਵਾ ਤਾ, ਰਾਮਪਾਲ ਲਿਖਿਆ ਵਾ ਤਾ ਜੀ। ਉਹ ਵੀ ਜਿਹੜੇ ਪ੍ਰੂਫ ਵੀ ਲੈ ਕੇ ਆਏ ਉਹ ਵੀ ਗਲਤ ਤੇ ਜੀ।
ਤੁਸੀਂ ਬੋਡੀ ਦੇਖੀ ਬੇਟੇ ਦੀ ਕਿ ਨਹੀਂ?
ਨਹੀਂ, ਬੋਡੀ ਨਹੀਂ ਦੇਖੀ ਜੀ, ਬੋਡੀ ਦਿਖਾਈ ਵੀ ਨਹੀਂ ਹੈਗੀ ਜੀ। ਵਕਤ ਅਨਮੈਰਿਡ।
ਬੇਟਾ ਮੈਰਿਡ ਸੀ ਜਾਂ ਅਨਮੈਰਿਡ ਸੀ? ਵੈਸੇ ਕਦੇ ਕੋਈ ਘਰ ਦੇ ਵਿੱਚ ਕੋਈ ਗੱਲਬਾਤ, ਖੁਸ਼ ਸੀ?
ਨਹੀਂ ਨਹੀਂ, ਹਾਂਜੀ, ਬਹੁਤ ਵਧੀਆ ਖੁਸ਼।
ਉਹਦੇ ਨਾਲ ਲਾਸਟ ਟਾਈਮ ਗੱਲ ਕਦੋਂ ਹੋਈ ਬੇਟੇ ਨਾਲ?
24 ਤਰੀਕ ਨੂੰ ਹੋਈ ਜੀ, ਮਾਰਚ 24 ਤਰੀਕ ਨੂੰ।
ਖੁਸ਼ ਸੀਗਾ ਜੀ?
ਹਾਂਜੀ, ਐਨ ਖੁਸ਼ ਤਾ ਜੀ, ਕੋਈ ਗੱਲਬਾਤ ਨਹੀਂ, ਠੀਕ ਹੈ ਐਨ ਬਿਲਕੁਲ, ਜਿੱਦਾਂ ਨੋਰਮਲ ਗੱਲ ਕਰਦਾ ਉੱਦਾਂ ਹੀ ਗੱਲ ਕੀਤੀ ਹੈ ਸਾਡੇ ਨਾਲ ਜੀ।
ਤੁਹਾਨੂੰ ਲੱਗਦਾ ਕਿ ਇਹ ਬੇਟਾ ਇਹ ਕਦਮ ਨਹੀਂ ਚੱਕ ਸਕਦਾ?
ਨਹੀਂ ਨਹੀਂ, ਇਹ ਨਹੀਂ ਚੱਕ ਸਕਦਾ ਜੀ, ਬਸ ਉੱਧਰੋਂ ਜੋ ਹੋਇਆ ਜੀ ਉਹ ਆਰਮੀ ਵੱਲ ਤੇ ਜੀ, ਉਹਨੇ ਜੋ ਕੀਤਾ ਆਰਮੀ ਨੇ ਕੀਤੀ ਜੀ, ਉਹਦੀ ਖੁਦਕੁਸ਼ੀ ਜੋ ਵੀ ਕੀਤਾ ਜੀ।
ਕੋਈ ਲੱਗਦਾ ਕਿ ਇਨਫੋਰਮੇਸ਼ਨ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਬਹੁਤ ਲੁਕੋ ਰਹੇ ਆ ਜੀ, ਅਸੀਂ ਜੋ ਪ੍ਰੂਫ ਮੰਗ ਰਹੇ ਉਹ ਸਾਨੂੰ ਇੱਕ ਵੀ ਪ੍ਰੂਫ ਨਹੀਂ ਦੇ ਰਹੇ ਜੀ ਉਹ। ਹਾਂਜੀ, ਉਹੀ ਜੋ ਕਰ ਰਹੇ ਜੀ ਉਹੀ ਕਰ ਰਹੇ ਆ ਜੀ ਆਪਣਾ ਆਰਮੀ।
ਕੋਈ ਪੋਸਟਮਾਰਟਮ ਦੀ ਰਿਪੋਰਟ ਵੀ ਨਹੀਂ ਤੁਹਾਡੇ ਨਾਲ?
ਨਹੀਂ, ਕੁਛ ਨਹੀਂ ਦੇ ਰਹੇ ਜੀ, ਸਾਨੂੰ ਕੁਛ ਨਹੀਂ ਦੇ ਰਹੇ ਜੀ। ਇੱਕ ਫੋਟੋ ਦਿੱਤੀ, ਉਹ ਵੀ ਬੈਕ ਸਾਈਡ 'ਤੇ ਦਿਖਾ ਰਹੇ ਆ ਜੀ, ਉਹ ਪਛਾਣ ਹੀ ਨਹੀਂ ਹੋ ਰਿਹਾ ਵੀ ਸਾਡਾ ਬੇਟਾ ਜੀ ਇਹ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਧਰਨਾ ਵੀ ਲਾਇਆ, ਡੈੱਡ ਬੋਡੀ ਵੀ ਹਜੇ ਤੱਕ ਤੁਸੀਂ ਜਿਹੜੀ ਹੈ ਉਹ ਐਕਸੈਪਟ ਨਹੀਂ ਕੀਤੀ ਹੈਗੀ। ਤੇ ਧਰਨੇ ਤੋਂ ਬਾਅਦ ਕਿਸੇ ਨੇ ਤੁਹਾਡੇ ਨਾਲ ਤਾਲਮੇਲ ਕੀਤਾ ਹੋਵੇ?
ਨਹੀਂ, ਕਿਸੇ ਨੇ ਤਾਲਮੇਲ ਨਹੀਂ ਕੀਤਾ ਜੀ। ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਡੈੱਡ ਬੋਡੀ ਲੈਣੀ ਨਹੀਂ ਹੈਗੀ ਜੀ। ਠੀਕ ਹੈ, ਸਾਨੂੰ 2 ਮਹੀਨੇ ਲੱਗ ਜਾਣ, 3 ਮਹੀਨੇ ਲੱਗ ਜਾਣ, 4 ਲੱਗ ਜਾਣ, ਡੈੱਡ ਬੋਡੀ ਨਹੀਂ ਅਸੀਂ ਲੈਣੀ ਜੀ ਉਨਾ ਚਿਰ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ।
ਤੁਸੀਂ ਧਰਨਾ ਲਾਇਆ ਸੀਗਾ, ਤੁਹਾਨੂੰ ਚੰਡੀ ਮੰਦਰ ਵੀ ਉਹਨਾਂ ਨੇ ਬੁਲਾਇਆ ਸੀਗਾ, ਉੱਥੇ ਕੀ ਗੱਲਬਾਤ ਹੋਈ ਤੁਹਾਡੀ?
ਬਸ ਉੱਥੇ ਵੀ ਆਹੀ ਆ ਫੋਟੋ ਦੇਖ ਲਓ ਜੀ, ਆਹ ਜੀ, ਸਾਡੇ ਨਾਲ ਕੋਈ ਨਹੀਂ ਉਹ ਨਹੀਂ ਕੀਤਾ ਜੀ। ਠੀਕ ਹੈ ਜੀ।
ਪ੍ਰਸ਼ਾਸਨ ਲੋਕਲ ਜਿਹੜਾ ਹੈ ਉਹਦੇ ਨਾਲ ਕੋਈ ਗੱਲਬਾਤ ਇਸ ਸੰਬੰਧ ਦੇ ਵਿੱਚ ਤੁਹਾਡੀ?
ਨਹੀਂ, ਉਹਦੇ ਨਾਲ ਵੀ ਕੁਛ ਨਹੀਂ ਹੈਗਾ ਜੀ, ਹਾਂਜੀ।
ਕੀ ਡਾਊਟ ਕੀ ਹੈ ਤੁਹਾਨੂੰ ਦਿਮਾਗ ਦੇ ਵਿੱਚ? ਅਫਸਰਾਂ ਦੇ ਉੱਪਰ ਕੋਈ ਸ਼ੱਕ ਹੈ? ਕੀ ਲੱਗਦਾ ਕਿ?
ਬਸ ਸਾਨੂੰ ਤਾਂ ਉੱਧਰ 'ਤੇ ਹੀ ਹੈ ਜੀ ਵੀ ਸਾਡਾ ਬੇਟਾ ਆਰਮੀ ਨੇ ਮਾਰਿਆ ਜੀ। ਹੁਣ ਅਫਸਰ ਨੇ ਮਾਰਿਆ ਜਾਂ ਜਵਾਨਾਂ ਨੇ ਮਾਰਿਆ ਜੀ, ਉਹਨੇ ਉਹ ਮਾਰਿਆ ਜੀ ਸਾਡਾ ਬੇਟਾ ਜੀ। ਆਰਮੀ ਵੱਲ 'ਤੇ ਹੀ ਮਰਿਆ ਜੀ ਸਾਡਾ ਬੇਟਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਮੰਗਦੇ ਜੀ।
ਜੋ ਜਿੱਦਾਂ ਡੈੱਡ ਬੋਡੀਆਂ ਜੇ ਸ਼ਹੀਦ ਆਉਂਦੇ ਜੀ, ਉੱਦਾਂ ਹੀ ਅਸੀਂ ਮੰਗ ਰਹੇ ਵੀ ਸਾਡਾ ਬੇਟਾ ਉੱਦਾਂ ਹੀ ਆਵੇ ਸ਼ਹੀਦ ਬਣ ਕੇ ਜੀ।
ਜਦੋਂ ਇਹ ਬੋਡੀ ਨੂੰ ਲੈ ਕੇ ਆਏ ਇੱਥੇ ਤਾਂ ਕਿਸ ਤਰੀਕੇ ਦੇ ਨਾਲ ਜਿਹੜੇ ਉਹਨਾਂ ਦੇ ਹੋਰ ਜਵਾਨ ਸੀ, ਉਹ ਯੂਨੀਫਾਰਮ ਦੇ ਵਿੱਚ ਸੀ ਜਾਂ ਕਿਸ ਤਰ੍ਹਾਂ ਦਾ ਉਹਨਾਂ ਦਾ ਰਵੱਈਆ ਸੀ?
ਨਹੀਂ, ਹੈ ਯੂਨੀਫਾਰਮ 'ਚ ਤੇ ਜੀ, ਪਰ ਇਹ ਡੈੱਡ ਬੋਡੀ ਤੀ ਉਹ ਪ੍ਰਾਈਵੇਟ ਗੱਡੀ 'ਚ ਲੈ ਕੇ ਆ ਰਹੇ ਤੇ ਜੀ। ਦੋ ਪ੍ਰਾਈਵੇਟ ਗੱਡੀਆਂ ਤੀ, ਇੱਕ ਉਹਨਾਂ ਦੀ ਉਹ ਆਪਣੀ ਉਹ ਤੀ ਜਿਪਸੀ 'ਚ ਹੈ, ਵਰਦੀ 'ਚ ਤੀ ਉੱਦਾਂ ਜੀ।
ਮਤਲਬ ਉਹਨੂੰ ਸ਼ਹੀਦ ਨਹੀਂ ਜਿਹੜਾ ਹੈਗਾ?
ਨਹੀਂ, ਸ਼ਹੀਦ ਨਹੀਂ, ਹਾਂਜੀ, ਨਹੀਂ, ਸ਼ਹੀਦ ਨਹੀਂ, ਹਾਂਜੀ।
ਲੱਗਦਾ ਵੀ ਪਰਿਵਾਰ ਦੇ ਨਾਲ ਇਹ ਧੱਕਾ ਜਾਣਬੁੱਝ ਕੇ ਕਰ ਰਹੇ ਨੇ, ਅਫਸਰਾਂ ਦੀ ਕੋਈ ਨਾ ਕੋਈ ਕਿਤੇ ਨਾ ਕਿਤੇ।
ਨਾ, ਨਲਾਇਕੀ ਹੈ ਜੀ, ਅਫਸਰਾਂ ਦੀ ਤਾਂ ਨਲਾਇਕੀ ਹੋਈ ਹੈ ਜੀ ਇਹਦੇ 'ਚ। ਹਾਂਜੀ, ਧੱਕਾ ਹੀ ਹੈ ਸਾਡੇ ਨਾਲ ਤਾਂ, ਬਿਲਕੁਲ ਬਹੁਤ ਧੱਕਾ ਹੈ ਜੀ ਇਹ।
ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ, ਕੀ ਇਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਹੋਇਆ ਇਹ ਬਿਲਕੁਲ ਗਲਤ ਹੋਇਆ।
ਕੈਮਰੇ 'ਚ ਦੇਖੋ।
ਅਸੀਂ ਬੱਚੇ ਦੇ ਨਾਲ ਇਨਸਾਫ ਚਾਹੁੰਦੇ ਹਾਂ, ਕਿਉਂਕਿ ਬੱਚਿਆਂ ਨੂੰ ਘਰ ਵੱਲੋਂ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਨਾ ਸੀ। ਜਦੋਂ 4 ਤਰੀਕ ਨੂੰ ਗਿਆ, ਬਿਲਕੁਲ ਖੁਸ਼ ਹੋ ਕੇ ਗਿਆ, ਕੋਈ ਸਾਡੇ ਪਰਿਵਾਰਕ ਮਤਲਬ ਇਹੋ ਜਿਹੀ ਗੱਲ ਨਹੀਂ ਸੀ। ਅਤੇ ਉੱਥੇ ਜਾ ਕੇ ਉਹਨਾਂ 24 ਤਰੀਕ ਨੂੰ ਜਿਹੜੀ ਗੱਲ ਕਰਦਾ ਉਹ 9 ਵਜੇ, ਉਹ ਬਹੁਤ ਵਧੀਆ ਤਰੀਕੇ ਨਾਲ ਗੱਲ ਕਰਦਾ ਹੈ, ਖੁਸ਼ ਹੈ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਉਹਦੇ ਚਿਹਰੇ ਪਰ ਦੇਖੀ ਹੈ ਵੀ ਜਿਹੜਾ ਸਾਨੂੰ ਡਾਊਟ ਹੋਵੇ ਵੀ ਇਹਨੇ ਕੋਈ ਖੁਦਕੁਸ਼ੀ ਕਰੀ ਹੈ। ਪਰ ਇਹਦਾ ਕਾਰਨ ਉਹਨਾਂ ਦੀ ਯੂਨਿਟ ਹੋਇਆ, ਚਾਹੇ ਉਹ ਕਿਸੇ ਕਿਸਮ ਦਾ ਵੀ ਕੋਈ ਮਾਮਲਾ ਹੋਵੇ, ਪੈਸੇ ਦਾ ਮਾਮਲਾ, ਆਪਸ ਵਿੱਚ ਹੀ ਝਗੜੇ ਦਾ ਮਾਮਲਾ, ਇਹ ਯੂਨਿਟ ਵੱਲੋਂ ਜੋ ਵੀ ਕਦਮ ਉਠਾਇਆ, ਇਹ ਯੂਨਿਟ ਇਹਦੀ ਜ਼ਿੰਮੇਵਾਰ ਹੈ। ਜਦ ਤੱਕਰ ਸਾਨੂੰ ਸਾਡੇ ਬੱਚੇ ਦਾ ਇਨਸਾਫ ਨਹੀਂ ਮਿਲਦਾ, ਕਿਉਂਕਿ ਅੱਜ ਇੱਕ ਬੱਚਾ ਸਾਡਾ ਚਲੇ ਗਿਆ, ਇੰਨੇ ਖਰਾ ਕਿੰਨੇ ਕੁ ਬੱਚੇ ਪੰਜਾਬ ਦੇ ਸਾਡੇ ਜਿਹੜੇ ਮਤਲਬ ਗੁਪਤ ਨਾਮ 'ਤੇ ਚਲੇ ਗਏ, ਸ਼ਹੀਦ ਹੋ ਗਏ, ਮਾਰੇ ਗਏ, ਸੰਸਕਾਰ ਹੋ ਗਏ, ਪੈਸੇ ਦੇ ਲਾਲਚ ਪਿੱਛੇ ਚਾਹੇ ਕਿਸੇ ਤਰ੍ਹਾਂ ਮਰਜ਼ੀ ਹੈ। ਪਰ ਅੱਜ ਜੋ ਹੋਇਆ, ਇਹ ਬਹੁਤ ਅਲੱਗ ਤਰ੍ਹਾਂ ਦੀ ਘਟਨਾ ਹੋਈ ਹੈ। ਬੱਚੇ ਨੂੰ ਲਾਵਾਰਸ ਵਾਂਗੂ ਭੇਜਿਆ ਗਿਆ, ਕੋਈ ਉਹਦੇ ਨਾਲ ਸੱਚਾਈ ਦਾ ਪ੍ਰੂਫ ਨਹੀਂ ਮਿਲਿਆ, ਕੋਈ ਉਹਦੇ ਨਾਲ ਝੰਡਾ ਨਹੀਂ ਮਿਲਿਆ। ਇੱਕ ਆਮ ਡੱਬੇ ਦੇ ਵਿੱਚ ਸਾਡੇ ਬੱਚੇ ਨੂੰ ਬੰਦ ਕਰਕੇ ਇੱਥੇ ਭੇਜਿਆ ਗਿਆ ਆ। ਔਰ ਅਸੀਂ ਇਹ ਪੁਰਜ਼ੋਰ ਅਪੀਲ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਨਾ ਤਾਂ ਪੰਜਾਬ ਦਾ ਕੋਈ ਪ੍ਰਸ਼ਾਸਨ, ਕਿਸੇ ਕਿਸਮ ਦਾ ਕੋਈ ਲੀਡਰ ਸਾਡੇ ਨਾਲ ਦੁੱਖ ਸਾਂਝਾ ਕਰਨ ਨਹੀਂ ਆਇਆ, ਨਾ ਸਾਡੇ ਨਾਲ ਦੁੱਖ ਵੰਡਾਉਣ ਵਾਸਤੇ ਉਹਨਾਂ ਨੇ ਕੋਈ ਗੱਲ ਕਰੀ ਹੈ, ਨਾ ਸੈਂਟਰ ਦਾ ਆਇਆ, ਨਾ ਹਜੇ ਤੱਕ ਮਿਲਟਰੀ ਦਾ ਆਇਆ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ, ਚਾਹੇ ਉਹ ਸੈਂਟਰ ਦਾ ਆ, ਚਾਹੇ ਉਹ ਪੰਜਾਬ ਗੌਰਮੈਂਟ ਹੈ, ਜਦ ਤੱਕ ਸਾਨੂੰ ਇਸ ਬੱਚੇ ਦਾ ਪੂਰਾ ਇਨਸਾਫ ਨਹੀਂ ਮਿਲਦਾ, ਅਸੀਂ ਪਿੱਛੇ ਨਹੀਂ ਹਟਾਂਗੇ, ਮਰ ਮਿਟਾਂਗੇ, ਜੋ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ ਹਰ ਹੀਲਾ। ਕਿਉਂਕਿ ਅੱਜ ਸਾਡੇ ਬੱਚੇ ਨਾਲ ਹੋਈ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੱਚਿਆਂ ਦੀ ਜ਼ਿੰਦਗੀ ਬਚਾਉਣ ਵਾਸਤੇ ਸਾਨੂੰ ਸੰਘਰਸ਼ ਕਰਨਾ ਬਹੁਤ ਜ਼ਰੂਰੀ ਹੈ। ਸੋ ਅਸੀਂ ਹੁਣ ਵੀ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਅਗਰ ਤੁਹਾਨੂੰ ਕਿਸੇ ਕਿਸਮ ਦਾ ਦਰਦ ਹੈ ਤੁਹਾਡੇ ਦਿਮਾਗ ਦੇ ਵਿੱਚ, ਤਾਂ ਸਾਡੇ ਨਾਲ ਬੈਠ ਕੇ ਦੁੱਖ ਸਾਂਝਾ ਕੀਤਾ ਜਾਵੇ। ਜੋ ਬੱਚੇ ਨਾਲ ਸਾਡੇ ਨਾਲ ਨਜਾਇਜ਼ ਹੋਈ ਹੈ, ਉਹਦਾ ਅਸਲੀ ਸੱਚਾਈ ਸਾਡੇ ਮੋਹਰੇ ਆਵੇ, ਤਾਂ ਅਸੀਂ ਇਹਦੇ ਨਾਲ ਸਹਿਮਤ ਹੋਵਾਂਗੇ, ਵਰਨਾ ਜੋ ਸਾਨੂੰ ਕਰਨਾ ਪਿਆ ਉਹ ਅਸੀਂ ਹਰ ਹਰਬਾ ਕਰਾਂਗੇ।
ਲੱਗਦਾ ਵੀ ਰੱਖਿਆ ਮੰਤਰੀ ਨੂੰ ਤੇ ਚੀਫ ਆਫ ਆਰਮੀ ਸਟਾਫ ਜਿਹੜੇ ਹੈਗੇ ਜੀ, ਉਹਨਾਂ ਨੂੰ ਇਹਦੇ ਵਿੱਚ ਇੰਟਰਵੀਨ ਕਰਨਾ ਚਾਹੀਦਾ ਆਪ ਸਿੱਧੇ ਤੌਰ ਤੇ ਇਸ ਮਾਮਲੇ 'ਚ।
ਮਿਲਟਰੀ ਨੂੰ ਕਰਨਾ ਚਾਹੀਦਾ, ਲੇਕਿਨ ਮਿਲਟਰੀ ਸਾਨੂੰ ਲਾਰਿਆਂ ਦੇ ਵਿੱਚ ਸਾਡਾ ਟਾਈਮ ਟਪਾ ਰਹੀ ਹੈ। ਪਹਿਲਾਂ ਆਏ 70,000, 70 ਲੱਖ ਰੁਪਈਆ ਤੁਹਾਨੂੰ ਦੇ ਦਿੰਦੇ ਆ, ਤੁਸੀਂ ਇਹਦਾ ਸੰਸਕਾਰ ਕਰ ਦਿਓ। ਸਾਡੇ ਨਾਲ ਸੌਦਾਬਾਜ਼ੀ ਕੀਤੀ ਜਾ ਰਹੀ ਹੈ ਸੰਸਕਾਰ ਦੀ ਵੀ। ਇਹ ਸੰਸਕਾਰ ਇੱਦਾਂ ਨਹੀਂ ਹੋਣਾ, 70 ਲੱਖ ਦੀ ਬਜਾਏ ਸਾਨੂੰ ਕਰੋੜ ਰੁਪਈਆ ਵੀ ਦਵੇ, ਜਦ ਤੱਕ ਸਾਡੇ ਬੱਚੇ ਦਾ ਇਨਸਾਫ ਨਹੀਂ ਮਿਲਦਾ।
ਇਹ ਕਿਹਨੇ ਆਫਰ ਕੀਤਾ ਜੀ?
ਅਸੀਂ ਸੰਸਕਾਰ ਹੈ ਜੀ।
ਇਹ ਆਫਰ ਕਿਹਨੇ ਕੀਤਾ 70 ਲੱਖ ਦਾ?
ਉਹਨਾਂ ਦੇ ਜਿਹੜੇ ਚੇਲੇ ਬਾਲਕੇ ਹੈਗੇ ਆ ਸੈਂਟਰ ਦੇ, ਜਿਨ੍ਹਾਂ ਦਾ ਆਪਸ ਵਿੱਚ ਹੀ ਤਾਲਮੇਲ ਹੈਗਾ ਸੈਂਟਰ ਦੇ ਵਿੱਚ, ਉਹ ਉਹਨਾਂ ਬੰਦਿਆਂ ਨੇ ਆ ਕੇ ਇੱਥੇ ਸਾਨੂੰ ਮਤਲਬ ਕਿਹਾ ਵੀ 70 ਲੱਖ ਰੁਪਈਆ ਤੁਹਾਨੂੰ ਦਵਾ ਦਿੰਦੇ ਆ, ਤੁਸੀਂ ਇਹਦਾ ਸੰਸਕਾਰ ਕਰ ਦਿਓ। ਲੇਕਿਨ ਇਹ ਕੰਮ ਨਹੀਂ ਹੋਣਾ ਆ ਜਦ ਤੱਕ ਸੱਚਾਈ ਸਾਹਮਣੇ ਨਹੀਂ ਆਉਂਦੀ, ਕਿਉਂਕਿ ਬੱਚਾ ਸਾਡਾ ਖੁਦਕਸ਼ੀ ਨਹੀਂ ਕਰ ਸਕਦਾ ਸੀ, ਦਾਅਵਾ ਕਰਦੇ ਇਸ ਗੱਲ ਦਾ। ਇਹ ਬੱਚੇ ਨਾਲ ਧੱਕਾ ਹੋਇਆ, ਬੇਇਨਸਾਫੀ ਹੋਈ ਹੈ, ਅਨਿਆਈ ਮੌਤ ਗਿਆ ਹੈ। ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸ ਸੰਘਰਸ਼ ਨੂੰ ਚਾਹੇ ਸੜਕਾਂ ਪਰ ਉਤਰੀਏ, ਚਾਹੇ ਹਾਈ ਕੋਰਟ ਦਾ ਸਹਾਰਾ ਲਈਏ, ਹਰ ਇੱਕ ਹਰਬਾ ਵਰਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹਦੇ ਨਾਲ ਰਿਲੇਸ਼ਨਸ਼ਿਪ ਹੈ, ਤੁਸੀਂ ਦੋਸਤ ਹੋ ਜਾਂ ਪਿੰਡ ਦੇ ਹੋ ਕੀ?
ਮੇਰਾ ਨਾਮ ਹਰਪ੍ਰੀਤ ਸਿੰਘ ਭੱਟੋਂ, ਕਿਰਤੀ ਕਿਸਾਨ ਮੋਰਚਾ ਰੋਪੜ। ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਪੂਰਾ ਮੋਰਚਾ ਇਸ ਪਰਿਵਾਰ ਦੇ ਨਾਲ ਖੜ੍ਹਾ ਹੈ, ਕਿਉਂਕਿ ਜਦੋਂ ਪਰਿਵਾਰ ਆਪਣੇ ਬੱਚੇ ਨੂੰ ਫੌਜ ਦੇ ਵਿੱਚ ਭੇਜਦਾ, ਉਹਦਾ ਇੱਕੋ ਹੀ ਮਕਸਦ ਹੁੰਦਾ ਵੀ ਬੱਚਾ ਸਾਡੇ ਦੇਸ਼ ਦੀ ਸੇਵਾ ਕਰੇ।
ਸਾਹਮਣੇ ਦੇਖੋ।
ਪਰ ਲੇਕਿਨ ਦੁੱਖ ਦੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਸਾਡੇ ਬੱਚੇ ਨੂੰ ਇੱਕ ਪ੍ਰਾਈਵੇਟ ਐਂਬੂਲੈਂਸ ਦੇ ਵਿੱਚ ਲਵਾਰਸ ਬਣਾ ਕੇ ਭੇਜਿਆ ਗਿਆ, ਉਹ ਸਾਡੇ ਵਾਸਤੇ, ਸਾਡੇ ਇਲਾਕੇ ਵਾਸਤੇ, ਇਸ ਪਰਿਵਾਰ ਵਾਸਤੇ, ਦੇਸ਼ ਵਾਸਤੇ ਬਹੁਤ ਹੀ ਮਾੜੀ ਗੱਲ ਹੈ। ਸਾਡੀ ਜਥੇਬੰਦੀ ਵੱਲੋਂ ਅਸੀਂ ਪੂਰਾ ਸਟੈਂਡ ਕਰਦੇ ਹਾਂ ਵੀ ਜਦ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹਨਾਂ ਦੇ ਨਾਲ ਖੜਾਂਗੇ। ਅਤੇ ਬਾਕੀ ਵੀ ਜਿੰਨੇ ਵੀ ਸੰਯੁਕਤ ਕਿਸਾਨ ਮੋਰਚਾ, ਹੋਰ ਵੀ ਜਿਹੜੇ ਹਮ ਖਿਆਲੀ ਹੈ, ਜਿਹੜੇ ਖੜ੍ਹਨਾ ਚਾਹੁੰਦੇ ਆ, ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਵੀ ਅਸੀਂ ਅੱਜ ਪਰਿਵਾਰ ਦੀ ਸ਼ਾਮ ਤੱਕ ਸਹਿਮਤੀ ਲੈਣੀ ਹੈ, ਕਿਉਂਕਿ ਕੱਲ੍ਹ ਇਹ ਮੀਟਿੰਗ ਦੇ ਵਿੱਚ ਗਏ ਸੀਗੇ। ਜਿਹੜਾ ਪਰਸੋਂ ਇਹਨਾਂ ਦੇ ਪਰਿਵਾਰ ਦੇ ਨਾਲ ਇੱਕ ਦਿਲਾਸਾ ਦਿੱਤਾ ਸੀ, ਅਸੀਂ ਧਰਨਾ ਲਾਇਆ ਸੀਗਾ ਝੱਜ ਚੌਂਕ ਦੇ ਵਿੱਚ 11 ਵਜੇ ਤੋਂ ਲੈ ਕੇ 7 ਵਜੇ ਤੱਕ। ਇਹਨਾਂ ਦੇ ਫੌਜੀ ਵੀਰ ਦੇ ਫਾਦਰ ਸਾਹਿਬ ਨਾਲ ਗੱਲ ਸੀ, ਸੀਓ ਦੇ ਨਾਲ ਹੋਈ ਸੀ ਵੀ ਅਸੀਂ ਤੁਹਾਨੂੰ ਅਫਸਰ ਭੇਜਾਂਗੇ ਥੱਲੇ ਦੇ, ਦੋ ਮੇਰੇ ਥੱਲੇ ਦੇ ਰੈਂਕ ਦੇ, ਤੁਹਾਡੇ ਘਰ ਆਣਗੇ। ਪਰ ਸਾਡਾ ਧਰਨਾ ਵਾ ਖਤਮ ਕਰਾਤਾ। ਕੱਲ੍ਹ ਇਹਨਾਂ ਨੂੰ ਕੋਲ ਫੇਰ ਆਈ ਵੀ ਤੁਸੀਂ ਚੰਡੀ ਮੰਦਰ, ਜਿਹੜਾ ਇਹਨਾਂ ਦਾ ਆਰਮੀ ਦਾ ਹੈੱਡਕੁਆਟਰ ਹੈ, ਉੱਥੇ ਹਸਪੀਟਲ ਹੈ, ਤੁਸੀਂ ਇੱਥੇ ਆ ਜਾਓ, ਅਸੀਂ ਤੁਹਾਡੇ ਘਰ ਨਹੀਂ ਆ ਸਕਦੇ। ਲੇਕਿਨ ਜਦੋਂ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ, ਇਹਨਾਂ ਦੀਆਂ ਮੰਗਾਂ ਤੇ ਕੋਈ ਗੌਰ ਨਹੀਂ ਕੀਤਾ ਗਿਆ, ਅੱਜ ਸ਼ਾਮ ਫੇਰ ਪੈ ਗਈ। ਇਹ ਪਰਿਵਾਰ ਦਾ, ਇਲਾਕੇ ਦਾ ਇਮਤਿਹਾਨ ਲੈ ਰਹੇ ਨੇ ਵੀ ਰਿਸ਼ਤੇਦਾਰ ਕਹਿ ਕੁਹਾ ਕੇ, ਪਿੰਡ ਕਹਿ ਕੁਹਾ ਕੇ ਕਹਿ ਦੇਣ ਵੀ ਹੁਣ ਬੱਚੇ ਦੀ ਡੈੱਡ ਬੋਡੀ ਨੂੰ, ਦੇਹ ਨੂੰ ਇੰਨਾ ਦਿਨ ਨਾ ਰੱਖੋ, ਇਹਦਾ ਸੰਸਕਾਰ ਕਰ ਦਿਓ। ਪਰ ਅਸੀਂ ਪ੍ਰਸ਼ਾਸਨ ਨੂੰ, ਕੇਂਦਰ ਦੀ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਸਾਡੇ ਬੱਚੇ ਨਾਲ ਕੀਤਾ, ਸਾਨੂੰ ਬਰਦਾਸ਼ਤ ਨਹੀਂ। ਅਸੀਂ ਜਿਹੜੀ ਵੀ, ਚਾਹੇ ਟ੍ਰੇਨਾਂ ਰੋਕਣ ਪੈਣ, ਹਾਈਵੇ ਰੋਕੇ ਪੈਣ, ਸਾਨੂੰ ਇੱਕ ਵਾਰ ਇਸ਼ਾਰਾ ਕਰ ਦੇਣ। ਪਰਿਵਾਰ ਪਹਿਲਾਂ ਲੜਾਈ ਸਾਡੀ ਮੋਰਚੇ ਦੀ ਹੈ, ਪੂਰੇ ਸੰਯੁਕਤ ਮੋਰਚੇ ਨੂੰ ਇਸ ਲੜਾਈ ਦੇ ਵਿੱਚ ਕੁੱਦਣ ਵਾਸਤੇ ਅਸੀਂ ਸੱਦਾ ਦੇ ਰਹੇ ਹਾਂ, ਕਿਉਂਕਿ ਜੇ ਐਦਾਂ ਹੁੰਦਾ ਰਿਹਾ, ਸਾਡੇ ਪਰਿਵਾਰਾਂ ਨੇ ਬੱਚੇ ਭੇਜਣੇ ਬੰਦ ਕਰ ਦੇਣੇ ਆ। ਸੋ ਅਸੀਂ ਫਿਰ ਬੇਨਤੀ ਕਰਦੇ ਹਾਂ ਵੀ ਇਸ ਲੜਾਈ ਦੇ ਵਿੱਚ ਸਾਰੇ ਪੰਜਾਬ ਨੂੰ, ਪਿੰਡਾਂ ਨੂੰ ਇਸ ਵੀਰ ਦਾ, ਇਸ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਹੈ।